ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਤਨੂ ਸ਼ਰਮਾ। ਆਓ ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਪੰਜ ਖਾਸ ਖਬਰਾਂ ਤੇ। ABVP ਖਿਲਾਫ ਟਿੱਪਣੀ ਕਰਨ ਵਾਲੇ ਕਾਰਗਿਲ ਸ਼ਹੀਦ ਦੀ ਬੇਟੀ ਗੁਰਮੇਹਰ ਕੌਰ ਦੇ ਜਲੰਧਰ ਸਥਿਤ ਦਾਦਾ ਨੇ ਕਿਹਾ ਹੈ ਕਿ ਛੋਟੀ ਉਮਰ ਵਿੱਚ ਬੱਚਿਆਂ ਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਨੇ ਮੀਡੀਆ ਨੂੰ ਵੀ ਇਸ ਮਾਮਲੇ ਉੱਤੇ ਸੰਯਮ ਵਰਤਣ ਦੀ ਸਲਾਹ ਦਿੱਤੀ ਹੈ।
मैं तो यही कहना चाहूँगा कि ये ख़त्म करना चाहिए जी, इसको हाईलाइट क्यों कर रहे हैं? और अगर उसने ये बयान दे ही दिया तो उसको ख़त्म करना चाहिए, कूल डाउन करना चाहिए उसको।
ਪਟਿਆਲਾ ਤੋਂ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਨੇ ਵੀ ਮਾਮਲੇ ਨੂੰ ਸ਼ਾਂਤ ਕਰਨ ਲਈ ਗੁਰਮੇਹਰ ਅਤੇ ਉਸਦੇ ਪਰਿਵਾਰ ਦਾ ਸਮਰਥਨ ਕਰਕੇ ਸ਼ਲਾਘਾ ਕੀਤੀ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਯੂਨੀਅਨ ਨੇ ਵੀ ਗੁਰਮੇਹਰ ਕੌਰ ਦਾ ਸਮਰਥਨ ਕੀਤਾ ਹੈ। ਆਪ ਆਗੂ ਸੁਖਪਾਲ ਖਹਿਰਾ ਨੇ ਗੁਰਮੇਹਰ ਦੇ ਜਜ਼ਬੇ ਨੂੰ ਸਲਾਮ ਕਰਦਿਆਂ ABVP ਨੂੰ ਬੈਨ ਕਰਨ ਦੀ ਮੰਗ ਕੀਤੀ ਹੈ।
बहादुरी का काम है जो उसने अपने सोशल मीडिया के ऊपर पोस्ट किया कि मैं ना डरने वाली हूँ और सारे स्टूडेंट्स मेरे साथ हैं, उसको हम सैल्यूट भी करते हैं। और इसके साथ जिस तरह का रवैया अख्तियार किया, एक बार नहीं, इससे पहले भी जो ABVP का जो एक किस्म का एंटी नेशनल और एंटी सोशल जो उनका कैंपेन है, इसके लिए ABVP को बैन कर दिया जाना चाहिए। सारे इंडियन पॉलिटिकल जो कैंपसेस हैं, जो यूनिवर्सिटीज़ और कॉलेजेस हैं, क्योंकि ये ज़ात पात और धर्म की लड़ाई की दीवारें खड़ी कर रहे हैं इस देश में, इसलिए आम आदमी पार्टी इसकी बैन के लिए भी मांग उठाती है।
ਖਹਿਰਾ ਨੇ ਗੁਰਮੇਹਰ ਨੂੰ ਬਣਦੀ ਸੁਰੱਖਿਆ ਦੇਣ ਦੀ ਵੀ ਮੰਗ ਕੀਤੀ ਹੈ। ਆਪ ਆਗੂ ਭਗਵੰਤ ਮਾਨ ਦਾ ਕਹਿਣਾ ਹੈ ਕਿ ਅਭੈ ਚੌਟਾਲਾ ਆਪਣੀ ਰਣਨੀਤੀ ਚਮਕਾਉਣ ਲਈ SYL ਨੂੰ ਲੈ ਕੇ ਡਰਾਮਾ ਕਰ ਰਿਹਾ ਹੈ। ਭਗਵੰਤ ਮਾਨ ਪਟਿਆਲਾ ਦੇ ਫਿਜ਼ੀਕਲ ਕਾਲਜ ਵਿੱਚ ਪਈਆਂ EVMs ਦੀ ਰਾਖੀ ਕਰਦੇ ਵਲੰਟੀਅਰਾਂ ਦੀ ਹੌਸਲਾ ਅਫਜ਼ਾਈ ਕਰਨ ਪਹੁੰਚੇ ਹੋਏ ਸਨ।
ਇਹ ਸਭ ਡਰਾਮੇ ਕਰ ਰਹੇ ਨੇ। ਅਭੈ ਚੌਟਾਲਾ ਨੂੰ 10 ਸਾਲ ਪਹਿਲਾਂ ਕਿਉਂ ਨਹੀਂ ਯਾਦ ਆਈ SYL ਦੀ? ਕਿਉਂਕਿ ਉਦੋਂ ਉਹਨਾਂ ਦੇ ਪਰਮ ਮਿੱਤਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ, ਸਰਕਾਰ ਨੂੰ ਸੰਕਟ ਪੈ ਜਾਣਾ ਸੀ। ਸੋ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਨੇ, ਪਰ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਉਹਨਾਂ ਨੂੰ ਸਾਰਾ ਪਤਾ ਹੈ ਕੌਣ ਇਹਦੇ ਸਿਆਪੇ ਦੀ ਜੜ੍ਹ ਹੈ। ਆਪ ਹੀ ਇਹ ਸਿਆਪਿਆਂ ਦੀ ਜੜ੍ਹ ਨੇ, ਆਪ ਹੀ ਪਾਣੀ ਦੇ ਰਖਵਾਲੇ ਬਣ ਗਏ। ਇਹ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਨਹੀਂ ਬਣਿਆ ਜਾ ਸਕਦਾ।
SYL ਦੇ ਮੁੱਦੇ ਉੱਤੇ ਜਿੱਥੇ ਰਵਾਇਤੀ ਪਾਰਟੀਆਂ ਲਗਾਤਾਰ ਬਿਆਨਬਾਜ਼ੀ ਕਰਦੀਆਂ ਆ ਰਹੀਆਂ ਨੇ, ਉੱਥੇ ਸੱਚਾਈ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਇਸ ਮੁੱਦੇ ਉੱਤੇ ਆਪਣਾ ਸਟੈਂਡ ਸਪਸ਼ਟ ਨਹੀਂ ਕਰ ਸਕੀ ਹੈ। ਕੇਜਰੀਵਾਲ ਦੇ ਬਦਲੇ ਬਿਆਨ ਇਸ ਦੀ ਮੁੱਖ ਮਿਸਾਲ ਰਹੇ ਨੇ। ਜੈਤੋ ਦੇ ਬਾਜਾਖਾਨਾ ਰੋਡ ਉੱਤੇ ਵਾਪਰੇ ਦਰਦਨਾਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਚੰਡੀਗੜ੍ਹ ਜਾ ਰਹੀ ਹਰਗੋਬਿੰਦ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਚਲਾ ਰਹੇ ਨੌਜਵਾਨ ਦਾ ਸਿਰ ਧੜ ਤੋਂ ਵੱਖ ਹੋ ਗਿਆ। ਮ੍ਰਿਤਕ ਦੀ ਪਹਿਚਾਣ ਜਸਕਰਨ ਸਿੰਘ ਵਜੋਂ ਹੋਈ ਹੈ। ਕਾਰ ਵਿੱਚ ਦੋ ਭਰਾ ਸਵਾਰ ਸਨ ਜੋ ਸਦਾ ਸਿੰਘ ਵਾਲਾ ਤੋਂ ਜੈਤੋ ਵੱਲ ਜਾ ਰਹੇ ਸਨ। ਮੌਕੇ ਉੱਤੇ ਮੌਜੂਦ ਲੋਕਾਂ ਮੁਤਾਬਿਕ ਬੱਸ ਦੀ ਰਫ਼ਤਾਰ ਕਾਫੀ ਤੇਜ਼ ਸੀ ਅਤੇ ਉਸ ਦਾ ਡੀਜ਼ਲ ਵਾਲਾ ਢੱਕਣ ਵੀ ਖੁੱਲ੍ਹਾ ਹੋਇਆ ਸੀ, ਜਿਸ ਕਾਰਨ ਹਾਦਸਾ ਵਾਪਰਿਆ।
15 ਦੇ ਘਰੋਂ ਚਲੇ ਸੀ ਅਸੀਂ ਜੈਤੋ ਨੂੰ ਜਾ ਰਹੇ ਸੀ। ਮੈਂ ਅੰਮ੍ਰਿਤਸਰ ਜਾਣਾ ਸੀ ਟੈਸਟ ਦੇਣ ਤੇ ਰਸਤੇ 'ਚ ਸਾਡਾ ਇੱਥੇ ਹਰਗੋਬਿੰਦ ਐਕਸੀਡੈਂਟ ਹੋ ਗਿਆ। ਬੱਸ ਬਹੁਤ ਤੇਜ਼ ਆ ਰਹੀ ਸੀ ਜੀ, ਉਹਦੇ ਡਿੱਗੀ ਚੰਡੀਗੜ੍ਹ। ਢੱਕਣ ਵੀ ਖੁੱਲ੍ਹਾ ਹੋਇਆ ਸੀਗਾ।
ਉਹ ਮੇਰੇ ਭਰਾ ਦੀ ਮੌਕੇ ਤੇ ਡੈਥ। ਸਰ, ਉਸ ਤੋਂ ਬਾਅਦ ਉਹ ਭੱਜ ਗਏ ਯਾਰ ਬੱਸ ਛੱਡ ਕੇ।
ਤੇ ਬੱਸ ਦਾ ਡਰਾਈਵਰ?
ਉਹ ਸਾਰੇ ਭੱਜ ਗਏ ਸਰ ਉਦੋਂ।
ਕਿਸੇ ਨੇ ਕੋਈ ਹਾਲ ਚਾਲ ਨਹੀਂ ਪੁੱਛਿਆ ਜੀ?
ਨਾ ਜੀ।
ਹਾਦਸੇ ਤੋਂ ਬਾਅਦ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਬੱਸ ਦੀ ਭੰਨਤੋੜ ਵੀ ਕੀਤੀ ਹੈ। ਹਾਦਸੇ ਦੇ ਕਈ ਘੰਟਿਆਂ ਬਾਅਦ ਪੁੱਜੀ ਪੁਲਿਸ ਨੇ ਕਾਰਵਾਈ ਕੀਤੇ ਜਾਣ ਦੀ ਗੱਲ ਕਹੀ ਹੈ। ਜਲੰਧਰ ਤੋਂ ਬਾਅਦ ਹੁਣ ਹੁਸ਼ਿਆਰਪੁਰ ਵਿੱਚ ਇੱਕ ਵਿਆਹੁਤਾ ਪਤੀ ਦੇ ਨਾਜਾਇਜ਼ ਸਬੰਧਾਂ ਦੀ ਬਲੀ ਚੜ੍ਹ ਗਈ। ਹੁਸ਼ਿਆਰਪੁਰ ਦੇ ਪਿੰਡ ਪੰਡੋਰੀ ਬਾਬਾ ਦਾਸ ਵਿੱਚ ਇੱਕ ਸ਼ਖਸ ਨੇ ਬੜੀ ਬੇਰਹਿਮੀ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਿਕ ਵਿਜੇਂਦਰ ਸਿੰਘ ਅਤੇ ਪਰਮਜੀਤ ਕੌਰ ਦਾ ਵਿਆਹ ਬਹੁਤ ਸਾਲ ਪਹਿਲਾਂ ਹੋਇਆ ਸੀ ਤੇ ਦੋਹਾਂ ਦੇ ਤਿੰਨ ਬੱਚੇ ਵੀ ਸਨ, ਪਰ ਵਿਜੇਂਦਰ ਸਿੰਘ ਹੁਣ ਪਿਛਲੇ ਕਈ ਸਾਲਾਂ ਤੋਂ ਦੂਜਾ ਵਿਆਹ ਕਰਵਾਉਣ ਲਈ ਆਪਣੀ ਪਤਨੀ ਤੋਂ ਤਲਾਕ ਦੀ ਮੰਗ ਕਰ ਰਿਹਾ ਸੀ, ਜਿਸ ਕਾਰਨ ਉਹਨਾਂ ਵਿੱਚ ਝਗੜਾ ਰਹਿੰਦਾ ਸੀ। ਇਸੇ ਝਗੜੇ ਦੇ ਚੱਲਦਿਆਂ ਵਿਜੇਂਦਰ ਨੇ ਸੋਮਵਾਰ ਰਾਤ ਨੂੰ ਲੋਹੇ ਦੀ ਰਾਡ ਮਾਰ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ।
ਕਾਫੀ ਦਿਨਾਂ ਤੋਂ ਝਗੜਾ ਚੱਲਦਾ ਸੀ, 4-5 ਸਾਲ ਤੋਂ।
ਠੀਕ ਹੈ ਜੀ।
ਤੇ ਮੈਂ ਆਪਣੀ ਘਰ ਵਾਲੀ ਤੋਂ ਡਿਵੋਰਸ ਲੈਣਾ।
ਤੇ ਰਾਤ ਕੀ ਹੋਇਆ?
ਹਾਂਜੀ।
ਰਾਤ ਕੀ ਹੋਇਆ?
ਰਾਤ ਪਹਿਲਾਂ ਤਾਂ ਇਹਨੇ ਘਰ ਆਪਣੇ ਇੱਟਾਂ ਰੋੜੇ ਮਾਰੀਆਂ, ਫਿਰ ਹਵੇਲੀ ਸੀ ਉੱਥੇ ਡੰਗਰ ਖੋਲ੍ਹਤੇ। ਕੁੜੀ ਸਾਡੀ ਡੰਗਰ ਬੰਨ੍ਹਣ ਗਈ ਤੇ ਨਾਲ ਹੀ ਇਹਨੇ ਬਾਹਰ ਰਾਹ ਰਾਡ ਲੈ ਕੇ ਉੱਤੇ ਵਾਰ ਕੀਤੇ ਤੇ ਉਹਦੇ ਮਰੀ ਤੇ ਵੀ ਸਿਰ ਤੇ ਵਾਰ ਕਰਦਾ ਰਿਹਾ।
ਪੁਲਿਸ ਨੇ ਦੋਸ਼ੀ ਪਤੀ ਨੂੰ ਫੜ ਕੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਪੰਜ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Jagbani ਟੀਵੀ ਨਾਲ।